ਆ ਲਿਖ ਲਓ ਜੀ, ਲਿਖੋ ਜੀ। ਲਓ ਦੂਜੀ ਤੇ ਸੁੱਖਾ ਚੱਕਲਾਂ, ਸਰਦਾਰ ਜਸਵੀਰ ਸਿੰਘ ਬਿੱਟੂ ਪ੍ਰਧਾਨ, ਪੰਜ ਪੰਜ ਸੌ ਰੁਪਇਆ ਦੋਏ ਵੀਰਾਂ ਨੇ ਲਾਤਾ ਜੀ ਦੂਜੀ ਸ਼ਿਫਟ ਤੇ। ਸੁੱਖਾ ਆੜਤੀਆ ਚੱਕਲਾਂ, ਜਸਵੀਰ ਸਿੰਘ ਬਿੱਟੂ ਪ੍ਰਧਾਨ, ਦੋਏ ਵੀਰਾਂ ਨੇ। ਸਮਾਂ ਸੁਣੋ ਜੀ, ਕਰੋ ਧਿਆਨ ਮੇਰੇ ਵੱਲੋਂ। ਟਾਈਮ ਹੈ ਗੱਡੀ ਦਾ, ਟੁੱਟ ਪੈਣੇ ਨੇ ਜਲੇਬੀ ਮਾਰੀ, ਮੇਰੀ ਅੱਖ ਵਿੱਚ ਰਸ ਪੈ ਗਿਆ। ਟਾਈਮ ਹੈ ਗੱਡੀ ਦਾ ਵੀਹ ਸੈਕਿੰਡ ਬਵੰਜਾ ਪੁਆਇੰਟ ਹੈ ਜੀ। ਵੀਹ ਬਵੰਜਾ ਮਾਰ ਦਿਆ ਕਰੋ ਤਾੜੀ ਇੱਕ ਵਾਰੀ ਜਦੋਂ ਸਮਾਂ ਟੁੱਟਦਾ, ਤਾਂ ਕਿ ਗਊ ਦੇ ਜਾਣ ਦਾ ਵੀ ਮਾਣ ਹੋਵੇ ਖੇਡ ਦੇ ਵਿੱਚ। ਵਾਹ ਜੀ ਵਾਹ। ਆ ਜੇ ਕਿਤੇ ਘੜੀ ਦੱਬਦੇ ਹੁੰਦੇ ਨੇ। ਲਓ ਜੀ, ਹਰਸ਼ ਮੁੰਡੀਆਂ, ਹੈਪੀ ਮੁੰਡੀਆਂ, ਅਜੇ ਵੀਰ ਅਨੰਦਪੁਰ, ਪਰਮ ਅਨੰਦਪੁਰ।